ਪਿਛਲੇ ਦਿਨੀ ਅਕਾਲੀ ਦਲ ਦੇ ਲੀਡਰ America ਤੇ CANADA ਦੇ ਦੌਰਿਆਂ ਤੇ ਸਨ। ਇਹਨਾਂ ਦੌਰਿਆਂ ਦੀ ਕਾਫੀ ਚਰਚਾ ਹੋਈ, ਕਾਫੀ ਵਿਵਾਦ ਹੋਏ। ਇਸੇ ਦੌਰੇ 'ਚ ਪੰਜਾਬ ਦੇ ਖੇਤੀਬਾੜੀ ਮੰਤਰੀ Tota Singh ਵੀ ਸਨ, ਉਹਨਾਂ ਦੇ ਦੌਰੇ ਤੇ ਵੀ ਕਾਫੀ ਵਿਵਾਦ ਹੋਇਆ। Tota Singh ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਵਜ੍ਹਾ ਸੀਗਾ ਕਿ ਤੁਸੀਂ ਇਸ ਦੌਰੇ ਤੇ ਗਏ ਸੀ?
ਇਸ ਦੌਰੇ ਨੂੰ ਨਾ ਥੋੜ੍ਹਾ ਜਿਹਾ ਪੋਲੀਟੀਕਲ ਰੰਗਤ ਦਿੱਤੀ ਗਈ। ਪਿਛਲੇ ਸਾਲ ਮੈਂ NRI ਦੇ ਤੌਰ 'ਤੇ, ਮਿਨਿਸਟਰ ਦੇ ਤੌਰ 'ਤੇ ਗਿਆ ਸਾਂ, ਖੇਤੀਬਾੜੀ ਮਿਨਿਸਟਰ ਵੀ ਸੀ, ਉਹਦੀ ਵੀ ਅਸੀਂ ਮੀਟਿੰਗਾਂ ਕੀਤੀਆਂ ਔਰ NRI ਦੇ ਤੌਰ 'ਤੇ ਵੀ ਮੈਂ ਬਹੁਤ ਮੀਟਿੰਗਾਂ ਕੀਤੀਆਂ, ਸਤਾਰਾਂ ਮੀਟਿੰਗਾਂ ਕੀਤੀਆਂ ਔਰ ਸਾਰੀ ਪੋਜ਼ੀਟਿਵ ਗੱਲ ਸੀ। ਇਸ ਵਾਰੀ ਜਿਹੜੇ ਮੂਹਰੇ ਸਾਡੇ ਵਿਰੋਧੀ ਸੀ, ਜਿਹੜੇ ਇੱਥੋਂ ਪੰਜਾਬ ਵਿੱਚੋਂ ਨੱਬੇ ਪਰਸੈਂਟ ਲੋਕ ਪਿੰਡਾਂ 'ਚੋਂ ਗਏ ਆ, ਸੱਤਰ ਪਰਸੈਂਟ ਅਕਾਲੀ ਆ, ਉਹ ਵੀਹ ਪਰਸੈਂਟ ਦੂਜੀਆਂ ਪਾਰਟੀਆਂ ਨਾਲ ਸੰਬੰਧ ਰੱਖਦੇ ਆ, ਔਰ ਉਹਨਾਂ ਨੇ ਮਨ ਬਣਾਇਆ ਸੀ ਵੀ ਅਸੀਂ ਵਿਰੋਧ ਕਰਨਾ। ਮੀਡੀਆ ਨੂੰ ਤਾਂ ਦੁੱਖ ਮੈਨੂੰ ਇਹ ਆ ਵੀ ਉਹਨਾਂ ਨੇ ਜਿਹੜਾ ਸਾਡਾ ਪਾਰਟ ਆ ਉਹ ਨਹੀਂ ਉਹਨਾਂ ਦਿੱਤਾ। ਮੈਂ ਉੱਨੀ ਮੀਟਿੰਗਾਂ ਕੀਤੀਆਂ, ਮੈਂ ਉੱਥੇ ਦਸ ਤਰੀਕ ਨੂੰ ਗਿਆ, ਪਹਿਲੀ ਗਿਆਰਾਂ ਮੀਟਿੰਗ, ਪਹਿਲਾਂ ਗਿਆਰਾਂ ਤਰੀਕ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਸੀਨੀਅਰ ਸਿਟੀਜ਼ਨ ਦੀ ਮੀਟਿੰਗ ਕੀਤੀ ਕੈਲਗਰੀ ਬਹੁਤ ਵੱਡੀ, ਔਰ ਉਸ ਤੋਂ ਮਗਰੋਂ ਅਗਲੇ ਦਿਨ ਐਡਮਿੰਟਨ ਮੀਟਿੰਗ ਕੀਤੀ ਸੀਨੀਅਰ ਸਿਟੀਜ਼ਨ ਦੇ, ਚਾਰ ਮੀਟਿੰਗਾਂ ਮੈਂ ਉਹਨਾਂ ਦੇ ਘਰਾਂ 'ਚ ਵੱਖਰੀਆਂ ਕੀਤੀਆਂ। ਸੀਨੀਅਰ ਸਿਟੀਜ਼ਨ ਦੇ ਵੱਡਾ ਹਾਲ ਆ ਉੱਥੇ, ਉਹ ਬੁੱਕ ਕੀਤਾ ਸੀ, ਉੱਥੇ ਮੀਟਿੰਗ ਹੋਈ ਔਰ ਬੜਾ ਸਤਿਕਾਰ ਮਿਲਿਆ ਔਰ ਸਾਰੀਆਂ ਗੱਲਾਂ ਬੈਠ ਕੇ ਸੁਣੀਆਂ ਔਰ ਬਹੁਤ ਸਾਰਿਆਂ ਨੇ ਸਵਾਗਤ ਕੀਤਾ ਵੀ ਤੁਹਾਡਾ
ਜਿਹੜੀ ਗੱਲ ਦੀ ਚਰਚਾ ਹੋਈ ਸਭ ਤੋਂ ਜ਼ਿਆਦਾ ਨਿਊਯਾਰਕ 'ਚ ਇਹੋ ਜਿਹਾ ਕੀ ਹੋਇਆ ਕਿ ਤੁਸੀਂ ਸੁਰਖੀਆਂ ਬਣ ਗਏ ਪੰਜਾਬ ਦੇ ਅਖਬਾਰਾਂ ਦੀਆਂ?
ਜਿਹੜਾ ਨਿਊਯਾਰਕ 'ਚ ਹੋਇਆ ਉਹ ਵੀ ਇੱਕ ਮੀਡੀਆ ਵੱਲੋਂ ਮੈਂ ਦੁੱਖ ਆ ਮੈਨੂੰ, ਮੀਡੀਆ 'ਤੇ ਮੈਂ ਬਹੁਤ ਭਰੋਸਾ ਕਰਦਾ, ਪਰ ਜਿਹੜਾ ਹਿੰਦੁਸਤਾਨ ਦਾ ਮੀਡੀਆ ਉਹਨੂੰ ਸੱਚ ਲਿਖਣਾ ਚਾਹੀਦਾ ਸੀ। ਇੱਕ ਬੰਦਾ ਉੱਥੇ ਸਾਡਾ ਵਿਰੋਧੀ ਆ, ਜਿਹੜੀ ਉਹਨੇ ਖਬਰ ਭੇਜਤੀ ਉਹੀ ਛਾਪ ਦਿੱਤੀ ਗਈ, ਉਹਦੀ ਰੱਤੀ ਭਰ ਵੀ ਸੱਚਾਈ ਨਹੀਂ ਕੀਤੀ ਗਈ। ਆਹ ਨਿਊਯਾਰਕ ਦੇ ਹਾਲ ਦੀ ਘਟਨਾ, ਬਾਰਾਂ ਬੁਲਾਰੇ ਉੱਥੇ ਬੋਲੇ ਆ, ਚਾਰ ਗੁਰਦੁਆਰਿਆਂ ਦੇ ਪ੍ਰਧਾਨ ਆ ਇਹਦੇ 'ਚ, ਔਰ ਬਾਰਾਂ ਬੁਲਾਰਿਆਂ ਨੇ ਮੇਰਾ ਸਨਮਾਨ ਕੀਤਾ। ਔਰ ਉੱਥੇ ਰਿੰਕੂ ਡਿਪਟੀ ਸਪੀਕਰ ਦਾ, ਸਪੀਕਰ ਸਾਹਿਬ ਦੇ ਲੜਕੇ ਜਿਹੜਾ ਰਿੰਕੂ ਆ ਉਹ ਲੜਕਾ ਉਹ ਵੀ ਬੋਲਿਆ। ਔਰ ਤੁਸੀਂ ਆਹ ਅਖਬਾਰਾਂ ਦੀ ਖਬਰ ਆ ਸ਼ੇਰੇ ਪੰਜਾਬ ਦੀ ਉੱਥੇ ਬਹੁਤ ਵੱਡੀ, ਉੱਥੋਂ ਦੇ ਅਖਬਾਰਾਂ ਨੇ ਸਾਡੀ ਪੋਜ਼ੀਟਿਵ ਲਿਖੀ ਆ, ਪਰ ਇੱਥੇ ਮੀਡੀਆ ਸਾਰਾ ਇੱਕ ਬੰਦੇ ਨੇ ਤਾਂ ਫੇਸਬੁੱਕ 'ਤੇ ਪਾਤਾ, ਪੀ ਟੀ ਆਈ ਨੂੰ ਦੇਤਾ, ਪੀ ਟੀ ਆਈ ਦੀ ਖਬਰ ਸਾਰੇ ਅਖਬਾਰਾਂ ਨੇ ਕਵਰ ਕਰ ਲਈ। ਉਹਦਾ ਮੈਨੂੰ ਬੜਾ ਦੁੱਖ ਆ, ਉਹਦੀ ਜਾਣਕਾਰੀ ਸਾਥੋਂ ਲੈਣੀ ਚਾਹੀਦੀ ਸੀ।
ਜੇ ਇਹੋ ਜਿਹਾ ਕੁਝ ਗਲਤ ਹੋਇਆਗਾ, ਤੁਸੀਂ ਸੋਚਿਆਗਾ ਕਿ ਤੁਸੀਂ ਡੈਫਾਮੇਸ਼ਨ ਕਰੋਗੇ? ਅਗਰ ਇਹ ਖਬਰ ਗਲਤ ਸੀ ਤਾਂ ਸੋਚਿਆ ਹੋਊਗਾ ਕਿ ਤੁਸੀਂ ਡੈਫਾਮੇਸ਼ਨ ਕਰ ਸਕਦੇ ਹੋਗੇ, ਤੁਹਾਡੇ ਕੋਲ ਰਾਈਟ ਆਏ।
ਇਹ ਰਾਈਟ ਹੈਗਾ, ਪਰ ਅਸੀਂ ਸਾਡਾ ਜਿਹੜਾ ਮੀਡੀਆ ਸਤਿਕਾਰਯੋਗ ਆ, ਮੈਂ ਇਹਨਾਂ ਗੱਲਾਂ 'ਚ ਪੈਣਾ ਨਹੀਂ ਚਾਹੁੰਦਾ। ਵੈਸੇ ਮੈਂ ਅੱਗੇ ਨੂੰ ਇਹ ਕਹਿਣਾ, ਅਪੀਲ ਕਰਨੀ ਚਾਹੁੰਦਾ ਵੀ ਇਹਨਾਂ ਨੂੰ ਇਹੋ ਜਿਹੀ ਗੱਲਾਂ ਕਰਨੀ, ਇਹ ਡੈਫਾਰਮੇਸ਼ਨ ਦੇ ਕੇਸ ਵਿਦੇਸ਼ਾਂ ਤਾਂ ਹੋ ਜਾਂਦੇ ਆ, ਪਰ ਅਸੀਂ ਇੱਥੇ ਕਰਨ 'ਚ ਯਕੀਨ ਨਹੀਂ ਰੱਖਦੇ ਗੇ।
ਪਰ ਇਸ ਤਰ੍ਹਾਂ ਕਿਉਂ ਜਥੇਦਾਰ ਸਾਹਿਬ, ਇਸ ਤਰ੍ਹਾਂ ਕਿਉਂ ਹੋਇਆ ਕਿ ਇਕੱਲੇ ਤੁਸੀਂ ਹੀ ਨਹੀਂ, ਜਿਹੜੇ ਹੋਰ ਲੀਡਰ ਸੀ ਅਕਾਲੀ ਦਲ ਦੇ ਉਹਨਾਂ ਦਾ ਵੀ ਕਾਫੀ ਥਾਵਾਂ ਤੇ ਵਿਰੋਧ ਹੋਇਆ, ਚਾਹੇ ਉਹ ਸਿਕੰਦਰ ਸਿੰਘ ਮਲੂਕਾ ਸੀ, ਚਾਹੇ ਹੋਰ ਲੀਡਰ ਸੀਗੇ।
ਤੁਸੀਂ ਮੂਵੀ 'ਚ ਵੀ
ਇਸ ਤਰ੍ਹਾਂ ਦਾ ਮਾਹੌਲ ਕਿਉਂ ਬਣ ਰਿਹਾ ਅਕਾਲੀ ਦਲ ਦੇ ਖਿਲਾਫ? ਇਸ ਤਰ੍ਹਾਂ ਦਾ ਮਾਹੌਲ ਉੱਥੇ ਕਿਉਂ ਬਣਿਆ?
ਮਾਹੌਲ ਨਹੀਂ ਜੀ, ਇੱਥੇ ਵੀ ਜੇ ਸਟੇਜਾਂ 'ਤੇ ਜਾਂਦੇ ਆ ਕੋਈ ਕੋਈ ਲਾਈਨਮੈਨ ਰੌਲਾ ਕਦੇ, ਜਿਹੜੇ ਸਾਡੇ ਇੱਥੋਂ ਵਿਰੋਧੀ ਆ ਉਹਨਾਂ ਨੇ ਕਰਨੀ ਕਰਨੀ ਆ। ਹੁਣ ਤੁਹਾਡੇ ਸਾਹਮਣੇ ਦਿਖਾਉਣਾ ਵੀ ਜਿਹੜੇ ਬੰਦੇ ਦਾ ਕੀ ਆਪਾਂ ਇਲਾਜ ਕਰਾਂਗੇ, ਆਹ ਬੰਦਾ ਜਿਹਨੇ ਉੱਥੇ ਨਿਊਯਾਰਕ ਰੌਲਾ ਪਾਇਆ, ਮੋਢੀ ਸੀ, ਬਾਈ ਬੰਦਿਆਂ 'ਚ ਖੜ੍ਹਾ ਆਹ ਬੰਦਾ ਹਿੰਮਤ ਸਿੰਘ, ਜਿਹੜਾ ਅਗਵਾਈ ਕਰਾਈ ਬਾਈ ਬੰਦਿਆਂ ਦੇ ਵਿੱਚ। ਅਤੇ ਹਿੰਮਤ ਸਿੰਘ ਅੱਜ ਤੋਂ ਦੋ ਮਹੀਨੇ ਪਹਿਲਾਂ ਉੱਥੇ ਨਿਊਯਾਰਕ 'ਚ ਐਮ ਪੀ ਜਿਹੜਾ ਹੈਗਾ ਆਪਣਾ, ਉਹਨੂੰ ਆ ਆ ਸਰੋਪਾ ਪਾ ਰਿਹਾ।
ਕਾਂਗਰਸ ਵਾਲਿਆਂ ਨੂੰ ਤਾਂ ਸਰੋਪਾ ਪਾ ਰਿਹਾ ਉਹ, ਪਰ ਉੱਥੇ ਆਪਦੇ ਨੂੰ ਕਾਂਗਰਸੀ ਖਵਾਉਣ ਨੂੰ ਤਿਆਰ ਨਹੀਂ। ਉੱਥੇ ਬੁਰਕੇ ਹੋਰ ਪਾਰਟੀਆਂ ਦੇ ਪਾਏ ਇਹਨਾਂ ਨੇ, ਉੱਥੇ ਕਦੇ ਨਹੀਂ ਕਹਿਣਗੇ ਅਸੀਂ ਕਾਂਗਰਸੀ ਹਾਂ।
ਪਰ ਇਹ ਅਜਿਹਾ ਕਿਉਂ ਹੁੰਦਾ ਗਾ ਕਿ ਉੱਥੇ ਆਮ ਆਦਮੀ ਪਾਰਟੀ ਦੇ ਲੋਕ ਵੀ ਜਾਂਦੇ ਨੇ, ਕਾਂਗਰਸ ਦੇ ਵੀ ਜਾਂਦੇ ਨੇ, ਹੋਰ ਲੋਕ ਵੀ ਜਾਂਦੇ ਨੇ, ਅਕਾਲੀ ਦਲ ਦਾ ਵਿਰੋਧ ਹੀ ਕਿਉਂ ਇੰਨੇ ਉਗਰ ਰੂਪ ਦੇ ਅੰਦਰ ਸਾਹਮਣੇ ਆਇਆ ਹੈਗਾ?
ਅਸੀਂ ਇਹ ਤੋਂ ਦਸ ਗੁਣੇ ਵੱਡਾ ਵਿਰੋਧ ਕਰਾ ਸਕਦੇ ਹਾਂ, ਪਰ ਅਸੀਂ ਯਕੀਨ ਨਹੀਂ ਰੱਖਦੇ। ਇਹਨਾਂ ਨਾਲ ਸਾਡੇ ਕੋਲ ਵੱਡੀ ਗਿਣਤੀ ਸਾਡੇ ਹਮਾਇਤੀਆਂ ਦੀ। ਅੱਜ ਇਹ ਕੋਈ ਜਾਵਣ ਝਾੜੂ ਵਾਲਾ ਜਾਵੇ, ਜਿੰਨਾ ਜਿੰਨਾ ਕੋ ਰੌਲਾ ਪਾ ਸਕਦੇ, ਪਰ ਨਹੀਂ, ਇਹ ਕੰਮ 'ਚ ਯਕੀਨ ਨਹੀਂ ਰੱਖਦੇ ਸੀ।
ਤੁਹਾਨੂੰ ਲੱਗਦਾ ਤੁਹਾਡੇ ਖਿਲਾਫ ਕਿਸੇ ਨੇ ਪਾਰਟੀਕੂਲਰ ਰੌਲਾ ਪਵਾਇਆ?
ਅਸੀਂ ਕਹਿੰਦਾ ਕੋਈ ਵੀ, ਮੈਂ ਕਹਿੰਦਾ ਮਿੱਥ ਕੇ ਪਾਰਟੀਆਂ ਨੇ, ਇੱਥੋਂ ਪਾਰਟੀਆਂ ਨੇ ਸੁਨੇਹੇ ਭੇਜੇ ਆ।
ਕੌਣ ਸੀ, ਕਿਹੜੀ ਪਾਰਟੀ ਸੀ ਉਹ?
ਮੇਨ ਕਾਂਗਰਸ ਨੇ ਕੰਮ ਕੀਤਾ ਹੈ। ਕਾਂਗਰਸ ਦਾ ਨਿਸ਼ਾਨਾ ਇੱਕੋ ਸੀ, ਜਿਹੜੇ ਕਾਂਗਰਸੀ ਦੇ ਮੁੰਡੇ ਆ ਉੱਥੇ ਬੁਰਕੇ ਹੋਰ ਪਾਰਟੀਆਂ ਦੇ ਉਹਨਾਂ ਨੇ ਪਾਏ ਹੋਏ ਆ, ਇੱਥੇ ਉਹ ਕਾਂਗਰਸੀ ਆ, ਉਹਨਾਂ ਦੇ ਫਾਦਰ। ਅਸਲੀਅਤ ਇਹ ਆ।
ਤੁਹਾਡਾ ਵਿਰੋਧ ਕਾਂਗਰਸੀਆਂ ਨੇ ਕੀਤਾ ਗਾ, ਜਿਹੜੇ ਉਹ ਸਾਰੇ ਲੋਕ ਸੀ ਤੁਸੀਂ ਉਹਨਾਂ ਨੂੰ ਕਾਂਗਰਸੀ ਕਹਿ ਰਹੇ ਹੋ।
ਪਰਸਨ ਪਰਸਨਲ ਤਾਂ ਮੈਂ ਜਾਣਦਾ ਜੀ ਉਹ ਫੈਮਲੀਆਂ ਨੂੰ ਜਿਨ੍ਹਾਂ ਨਾਲ ਉਹ ਸੰਬੰਧ ਰੱਖਦੇ ਆ। ਦੂਜੇ ਵੀ ਹੋਣਗੇ, ਕੋਈ ਮਾਨਦਲ ਵਾਲੇ ਵੀ ਹੋ ਸਕਦੇ ਦੋ ਚਾਰ, ਪਰ ਬਹੁਤ ਗਿਣਤੀ ਇਹਨਾਂ ਦੀ ਸੀ।
ਪਰ ਲੋਕਾਂ ਦਾ ਇੱਕ ਇਤਰਾਜ਼ ਸੀ, ਜਿਹੜੇ ਉਹਨਾਂ ਦੇ ਬੈਨਰ ਅਸੀਂ ਦੇਖਦੇ ਸੀਗੇ, ਉਹਨਾਂ ਦੇ ਅੰਦਰ ਇੱਕ ਤਾਂ ਸੂਰਤ ਸਿੰਘ ਖਾਲਸਾ ਵਾਲੀ ਮੰਗ ਸੀ, ਦੂਜਾ ਇਹ ਸੀਗਾ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਨੇ ਕੁਝ ਨਹੀਂ ਕੀਤਾ। ਤਾਂ ਤੁਸੀਂ ਇੱਥੇ ਲਗਾਤਾਰ ਕਹਿੰਦੇ ਹੋ ਕਿ ਵਿਕਾਸ ਬਹੁਤ ਕੀਤਾ, ਕੀ ਕਾਰਨ ਹੈਗਾ ਕਿ ਫਿਰ ਉਹਨਾਂ ਮੁੱਦਿਆਂ ਦੇ ਉੱਤੇ ਉਹ ਬੈਨਰ ਲੈ ਕੇ ਖੜ੍ਹੇ ਹੋ ਜਾਂਦੇ ਨੇ?
ਉੱਥੋਂ ਦੇ ਜਿਹੜੇ ਫੇਸਬੁੱਕ ਆ ਜਾਂ ਹੋਰ ਆ, ਉਹਨਾਂ 'ਤੇ ਇੰਨਾ ਵੀ ਕੂੜ ਪ੍ਰਚਾਰ ਕੀਤਾ ਹੋਇਆ ਸੀ ਕੁਝ ਬੰਦਿਆਂ ਨੇ, ਬਹੁਤ ਸਾਡੇ ਹੱਕ 'ਚ ਬੋਲਦੇ ਆ, ਜਿਨ੍ਹਾਂ ਨੇ ਕਿਹਾ ਜੀ ਪੰਜਾਬ 'ਚ ਬਿਜਲੀ ਨਹੀਂ ਮਿਲਦੀ। ਅਸੀਂ ਸਟੇਜਾਂ 'ਤੇ ਕਿਹਾ ਵੀ ਤੁਸੀਂ ਹੁਣ ਫੋਨ ਕਰੋ, ਮੋਹਾਲੀ ਪੁੱਛੋ ਕੋਈ ਕੱਟ ਹੈ, ਅਤੇ ਉਧਰ ਪੰਚਕੂਲੇ ਪੁੱਛੋ ਕਿੰਨਾ ਕੱਟ ਲੱਗਦਾ। ਪੰਜਾਬ ਦੇ ਕਿਸੇ ਪਿੰਡ 'ਚ ਫੋਨ ਕਰੋ ਕੋਈ ਕੱਟ ਹੈ, ਅੱਠ ਘੰਟੇ ਸਾਨੂੰ ਬਿਜਲੀ ਮਿਲਦੀ ਆ। ਉਹ ਕਹਿੰਦੇ ਸਾਨੂੰ ਤਾਂ ਇੱਥੇ ਗੁੰਮਰਾਹੀ ਕਰੀ ਗਈ ਜੀ। ਇਸ ਲਈ ਜਿਹੜਾ ਉਹ ਇੱਥੋਂ ਪੰਦਰਾਂ ਹਜ਼ਾਰ ਕਿਲੋਮੀਟਰ ਦੂਰ ਬੈਠੇ ਆ ਲੋਕ, ਉਹਨਾਂ ਨੂੰ ਬੜੀਆਂ ਭੁਲੇਖੇ ਨਾਲ ਗੱਲਾਂ ਦੱਸਦੇ ਆ। ਔਰ ਅਸੀਂ ਉਹਨਾਂ ਉਹ ਦੂਰ
ਤੁਹਾਨੂੰ ਲੱਗਦਾ ਹੈਗਾ ਕਿ ਅਕਾਲੀ ਦਲ ਦੀ ਇਮੇਜ ਆ ਜਿਹੜੀ ਉਹ ਖਰਾਬ ਹੋਈ ਹੈਗੀ ਪਿਛਲੇ ਦੌਰ ਦੇ ਅੰਦਰ, ਇਸ ਕਰਕੇ ਇਹ ਵਿਰੋਧ ਹੋਇਆਗਾ?
ਕੋਈ ਇਸ ਗੱਲ ਦਾ ਨਹੀਂ, ਨਾ ਕੋਈ ਅਕਾਲੀ ਦਲ ਦੀ ਪੋਜੀਸ਼ਨ ਦਾ। ਅਗਰ ਅਕਾਲੀ ਦਲ ਦੀ ਪੋਜੀਸ਼ਨ ਸਾਂ ਜਾ ਕੇ ਅਗਲੇ ਨੂੰ ਸੱਚ ਦੱਸਾਂਗੇ ਤਾਂ ਉਹ ਬਣਦੀ ਆ। ਉੱਥੇ ਜਿਹੜੇ ਸਾਡੇ ਵਰਕਰ ਸੀ ਉਹ ਹੌਸਲੇ 'ਚ ਹੋਏ ਸਾਡੇ ਜਾਣ ਨਾਲ। ਜਿਨ੍ਹਾਂ ਦੇ ਖਿਲਾਫ ਸਾਡੇ ਖਿਲਾਫ ਕੂੜ ਪ੍ਰਚਾਰ ਕੀਤਾ ਜਾਂਦਾ ਉੱਥੇ, ਉਹਨਾਂ ਨੂੰ ਹੁਣ ਸਾਡੇ ਹੱਕ ਦੀ ਗੱਲ ਕਹਿਣ ਦਾ ਮੌਕਾ ਮਿਲ ਗਿਆ।
ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਇਮੇਜ ਸੁਧਾਰਨ ਗਏ ਹੋ, ਤੁਸੀਂ ਇਸ ਕਰਕੇ ਗਏ ਹੋ ਕਿ ਇੱਕ ਡਾਇਲੋਗ ਹੋਵੇ, ਤੇ ਉਹ ਡਾਇਲੋਗ ਤੁਹਾਡੇ ਤੋਂ ਉਲਟਾ ਪੈ ਗਿਆ।
ਨੋ, ਕੋਈ ਡਾਇਲਾਗ ਉਲਟਾ ਨਹੀਂ ਪਿਆ, ਸਾਡੇ ਬੰਦੇ ਨੇ ਹੌਸਲਾ ਫੜਿਆ ਉਹਦੇ 'ਚ। ਅਸੀਂ ਇਸ ਲਈ ਦੱਸ ਕੇ ਆਏ ਪੰਜਾਬ ਦੀ, ਔਰ ਗਾਂਹ ਨੂੰ ਵੀ ਦੱਸਾਂਗੇ। ਔਰ ਮੈਂ ਕਹਿੰਦਾ ਕਿੰਨੀਆਂ ਸਟੇਜਾਂ 'ਤੇ ਬੋਲ ਬੋਲ ਕੇ ਇਹਨਾਂ ਲੋਕਾਂ ਨੇ ਸਾਡਾ ਧੰਨਵਾਦ ਕੀਤਾ। ਜਿਹੜੇ ਤੁਹਾਨੂੰ ਮੈਂ ਦਿਖਾ ਰਿਹਾ, ਜਿਹੜੇ ਬਾਰਾਂ ਬੰਦੇ ਆ ਨਿਊਯਾਰਕ ਵਾਲੇ, ਹੋਰ ਸਟੇਜਾਂ 'ਤੇ ਮੈਂ ਉੱਨੀ ਸਟੇਜਾਂ 'ਤੇ ਬੋਲਿਆ, ਉਹਨਾਂ ਨੇ ਸਾਡੀ ਸ਼ਲਾਘਾ ਕੀਤੀ ਹੈ ਕਿ NRI ਲਈ ਜਿੰਨਾ ਕੰਮ ਤੁਸੀਂ ਕਰ ਰਹੇ ਹੋ ਹੋਰ ਕੋਈ ਸਰਕਾਰ ਕਰ ਹੀ ਨਹੀਂ। ਸਿਰਫ ਨੈਗੇਟਿਵ ਦੀ ਜਾਣੀ ਗੱਲ, ਇੱਕ ਬੰਦਾ ਚਾਰ ਉੱਠ ਕੇ ਨਾਅਰੇ ਲਾਉਂਦੇ ਆ। ਇੱਥੇ ਵੀ ਦੇਖੋ ਤੁਸੀਂ ਦਸ ਹਜ਼ਾਰ ਬੰਦਾ ਸੁਣਦਾ, ਪੰਜ ਬੰਦੇ ਉੱਠ ਕੇ ਨਾਅਰੇ ਲਾਉਣ, ਪੰਜਾਂ ਦੀ ਤਾਂ ਖਬਰ ਆ ਜਾਊਗੀ, ਉਹ ਜਿਹੜੀ ਦਸ ਹਜ਼ਾਰ ਦੀ ਉਹ ਨਹੀਂ ਆਊਗੀ।
ਪਰ ਤੁਹਾਡੇ ਬਹੁਤ ਸਾਰੇ ਲੀਡਰਾਂ ਨੇ ਜਿਹੜੇ ਉੱਥੇ ਗਏ ਹੋਏ ਸੀ, ਉਹਨਾਂ ਨੇ ਇਹ ਗੱਲ ਮੰਨੀ ਹੈ, ਉਹਨਾਂ ਨੇ ਕਹੀ ਵੀ ਇਹ ਗੱਲ ਕਿ ਜੇ ਅਸੀਂ ਪਹਿਲਾਂ ਆਏ ਹੁੰਦੇ, ਜੇ ਸਾਡਾ ਲਗਾਤਾਰ ਇਹਨਾਂ ਲੋਕਾਂ ਨਾਲ ਰਾਬਤਾ ਹੁੰਦਾ ਤਾਂ ਹੋ ਸਕਦਾ ਇਹ ਸਮੱਸਿਆ ਨਾ ਆਉਂਦੀ, ਕਿਉਂਕਿ ਇੱਕ ਰਾਬਤਾ ਨਹੀਂ ਸੀ। ਉਹ ਰਾਬਤਾ ਕਿਉਂ ਨਹੀਂ ਹੈਗਾ ਸੀਗਾ? ਕੀ ਇਹੋ ਜਿਹਾ ਹੋ ਗਿਆ ਕਿ ਅਕਾਲੀ ਦਲ ਉਹਨਾਂ ਨਾਲ ਰਾਬਤਾ ਨਹੀਂ ਬਣਾ ਸਕਿਆ ਲੋਕਾਂ ਨਾਲ, ਉਹ ਅਕਾਲੀ ਦਲ ਦੇ ਇਹਨਾਂ ਖਿਲਾਫ ਹੋ ਗਏ?
ਉਹ ਤਾਂ ਉਹੀ ਕਹਿ ਸਕਦੇ ਆ ਜਿਹੜੇ ਗਏ ਨਹੀਂ ਹੋਣਗੇ। ਮੈਂ ਤਾਂ ਪਿਛਲੇ ਸਾਲ ਵੀ ਗਿਆ, ਮੈਂ ਪਿਛਲੀ ਵਾਰੀ ਸਤਾਰਾਂ ਮੀਟਿੰਗਾਂ ਕਰਕੇ ਆਇਆ, ਤੁਹਾਨੂੰ ਦੱਸਿਆ।
ਬੜਾ welcome ਕੀਤਾ ਸਾਰਿਆਂ ਨੇ, ਐਰਕੀ ਵੀ ਕੀਤਾ। ਐਰਕੀ welcome ਕਰਨ ਵਾਲੇ ਬੜੇ ਸੀ, ਜੇ ਉਹਦੇ 'ਚ ਦਸ ਪਰਸੈਂਟ ਵਿਰੋਧੀ ਸੀ, ਇਹਦੇ ਨਾਲ ਉਹ ਵਿਰੋਧ ਤਾਂ ਨਹੀਂ ਗਿਣਿਆ ਜਾ ਸਕਦਾ। ਜਿਹੜੇ ਨੱਬੇ ਪਰਸੈਂਟ ਹੱਕ ਸੀ ਉਹਨਾਂ ਦੀ ਗੱਲ ਵੀ ਕਰਨੀ ਚਾਹੀਦੀ ਆਪਾਂ ਨੂੰ।
ਇੱਕ ਇੱਕ ਇਹ ਮੰਨਿਆ ਗਿਆ ਕਿ ਤੁਸੀਂ ਇੱਕ ਉਰੇ ਕੋਈ ਸਟੇਟਮੈਂਟ ਦਿੱਤੀ ਸੀਗੀ ਕਿ ਵਿਦੇਸ਼ਾਂ ਦੇ ਲੋਕ ਨੇ ਜਿਹੜੇ ਉਹ ਵਿਹਲੇ ਬੈਠੇ ਨੇ, CANADA America ਦੇ ਜਿਹੜੇ ਨੌਜਵਾਨ ਨੇ ਉਹ ਫੇਸਬੁੱਕ ਦੇ ਉੱਤੇ ਵਿਹਲੇ ਬੈਠੇ ਨੇ, ਵਿਹਲੇ ਬਹਿ ਕੇ ਬੋਲਦੇ ਰਹਿੰਦੇ ਨੇ। ਕੋਈ ਇਸ ਤਰ੍ਹਾਂ ਦੀ ਗੱਲ ਹੈਗੀ ਸੀ, ਤੁਹਾਡੇ 'ਤੇ ਐਲੀਗੇਸ਼ਨ ਲੱਗਿਆ?
ਰੱਤੀ ਪਰ ਸਰਾ ਸੌ ਪਰਸੈਂਟ ਜਿਵੇਂ ਦੂਜੀਆਂ ਗੱਲਾਂ ਗਲਤ ਆ। ਮੈਂ ਕਿਹਾ ਕੁਝ ਕੁ ਬੰਦੇ ਐਸੇ ਹੈਗੇ ਜਿਹੜੀ ਫੇਸਬੁੱਕ ਦੀ ਦੁਰਵਰਤੋਂ ਕਰਦੇ ਆ। ਇਹ ਗਿਆ ਸੀ, ਮੈਂ ਅੱਜ ਵੀ ਕਹਿੰਦਾ ਕੁਝ ਬੰਦੇ ਹੈਗੇ ਅੱਜ ਵੀ ਫੇਸਬੁੱਕ ਦੀ ਦੁਰਵਰਤੋਂ ਹੋ ਰਹੀ ਹੈ, ਜਿਹਦੇ ਨਾਲ ਫੇਸਬੁੱਕ ਦਾ ਇਮੇਜ ਖਰਾਬ ਹੋ ਰਿਹਾ।
ਤੁਸੀਂ ਪੁਰਾਣੇ ਪੰਥਕ ਲੀਡਰ ਹੋ, ਤੁਹਾਨੂੰ ਲੱਗਦਾ ਅਕਾਲੀ ਦਲ ਦੇ ਅੰਦਰ ਪੰਥਕ ਲੀਡਰਾਂ ਦੀ ਪੁੱਛ ਘਟੀ ਹੈਗੀ?
ਨਹੀਂ, ਇਹ ਮੈਂ ਨਹੀਂ ਕਹਿ ਸਕਦਾ। ਅਸੀਂ ਸਾਡੀ ਤਾਂ ਪੁੱਛ ਜਿੱਥੇ ਗੱਲ ਕਰਦੇ ਹਾਂ ਆਪਦਾ ਸਟੈਂਡ ਲੈ ਕੇ ਕਰਦੇ ਹਾਂ ਪਾਰਟੀ ਦੇ ਹਿੱਤ 'ਚ।
ਨਹੀਂ, ਉਹਦਾ ਕਾਰਨ ਮੈਂ ਤਾਂ ਕਹਿ ਰਿਹਾ ਗਾ ਕਿ ਜਦੋਂ ਉੱਥੇ ਉਹ ਸਾਰੇ ਬੈਨਰ ਲੈ ਕੇ ਖੜ੍ਹੇ ਨੇ, ਜਿਹੜੇ ਬੈਨਰਾਂ ਦੇ ਉਹ ਨਾਅਰੇ ਨੇ, ਜਦੋਂ ਬੁਤਰਸ ਅਕਾਲੀ ਨੂੰ ਕਦੇ ਮੰਗ ਪੱਤਰ ਦਿੱਤਾ ਗਿਆ ਸੀ, ਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਸੀ ਉਸ ਦੌਰ ਦੇ ਅੰਦਰ, ਉਸ ਪੰਥਕ ਏਜੰਡੇ ਦੇ ਨਾਲ ਚੱਲਦੇ ਸੀ। ਅੱਜ ਕਿਤੇ ਨਾ ਕਿਤੇ ਉਹ ਤੋਂ ਦੂਰ ਹੋਏ ਨੇ, ਕਿਤੇ ਨਾ ਕਿਤੇ ਜਿਹੜੇ ਪੰਥਕ ਉਹ ਪੂਰਾ ਲੋਟ ਹੈਗਾ ਉਹ ਖਤਮ ਹੋਇਆ ਤੇ ਜਿਹੜਾ ਵਿਰੋਧ ਹੈਗਾ, ਕਿਉਂਕਿ ਇੱਕ ਦਾਅਵੇਦਾਰੀ ਹੁੰਦੀ ਸੀ ਕਿ ਸਿੱਖਾਂ ਦੀ ਪਾਰਟੀ ਆ, ਤਾਂ ਉਹਦੇ ਕਰਕੇ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਉਸ ਕਰਕੇ ਵਿਰੋਧ ਹੋ ਰਿਹਾ?
ਇਹੋ ਜਿਹੀ ਕੋਈ ਗੱਲ ਨਹੀਂ, ਸਿਰਫ ਉੱਥੇ ਇਹ ਸੀਗਾ, ਉਹ ਵੀ ਉਹਨਾਂ ਦਾ ਭੁਲੇਖਾ ਦੂਰ ਕੀਤਾ। ਉਹਨਾਂ ਦੇ ਮਨ 'ਚ ਜਿਹੜਾ ਸੂਰਤ ਸਿੰਘ ਖਾਲਸੇ ਨੇ ਵਰਤ ਰੱਖਿਆ ਵੀ ਉਹਦਾ ਵਰਤ ਰੱਖਿਆ ਵਿਆ ਅਤੇ ਵੀ ਉਹ ਬੰਦੇ ਰਿਹਾ ਕਰ ਦੇਣੇ ਚਾਹੀਦੇ ਜਿਹੜੇ ਟਾਈਮ ਜਿਹੜੇ ਜਿਹਨਾਂ ਦੀ ਸਜ਼ਾ ਪੂਰੀ ਹੋਈ ਹੈ। ਉਹ ਵੀ ਅਸੀਂ ਦੱਸਿਆ ਵੀ ਸਾਡੇ ਕੋਲੇ ਦੱਸੋ ਕਿਹੜਾ ਹੈਗਾ, ਛੱਡਣ ਨੂੰ ਤਿਆਰ ਆ। ਸੁਪਰੀਮ ਕੋਰਟ ਦਾ ਸਟੇਅ ਦਿੱਤਾ ਹੋਇਆ, ਇਸ ਕਰਕੇ ਕੁਦਰਤੀ ਹੁਣ ਸਟੇਅ ਵਕੇਟ ਹੋਇਆ। ਉਹਦੇ 'ਚ ਕੋਈ ਸ਼ਰਤਾਂ ਲੱਗੀਆਂ ਵੀਆਂ, ਸ਼ਰਤਾਂ ਜਿਹੜੀਆਂ ਏਜੰਸੀ ਹੈਗੀਆਂ ਉਹ ਸ਼ਰਤਾਂ ਮਾਨਯੋਗ ਕੋਰਟ ਦੀਆਂ ਪੂਰੀਆਂ ਕਰਕੇ ਉਹਨਾਂ ਦੀਆਂ ਰਿਹਾਈਆਂ। ਅਸੀਂ ਪੰਜਾਬ ਸਰਕਾਰ ਵੱਲੋਂ ਤਾਂ ਕੋਈ ਢਿੱਲ ਨਹੀਂ ਗੀ।
ਸੁਖਬੀਰ ਸਿੰਘ ਬਾਦਲ ਨੇ ਵੀ ਜਾਣਾ ਵਿਦੇਸ਼, ਕੋਈ ਤੈਅ ਹੋਇਆ ਇਸ ਤਰ੍ਹਾਂ ਦਾ ਪ੍ਰੋਗਰਾਮ?
ਉਹਨਾਂ ਨੂੰ ਪਤਾ ਉਹ ਉਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ।
ਜਦੋਂ ਤੁਸੀਂ ਗਏ ਹੋਏ ਸੀ ਤਾਂ ਚਰਚਾ ਚੱਲਦੀ ਸੀ ਕਿ ਤੁਹਾਡੇ ਸਾਰੇ ਦੌਰਿਆਂ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵੱਡੀਆਂ ਰੈਲੀਆਂ ਕਰਨਗੇ ਜਾ ਕੇ।
ਰਤੀ ਭਰ ਗੱਲ ਨਹੀਂ ਹੋਈ ਉੱਥੇ, ਨਾ ਅਸੀਂ ਕਿਹਾ ਕਿਸੇ ਨੂੰ ਵੀ ਆਉਣਗੇ, ਅਸੀਂ ਕਿਸੇ ਨੂੰ ਕਿਹਾ।
ਨਹੀਂ, ਇੱਥੇ ਇੱਥੇ ਚਰਚਾ ਚੱਲਦੀ ਹੁੰਦੀ ਸੀ ਉਸ।
ਇੱਥੇ ਤੁਹਾਨੂੰ ਪਤਾ ਉਹ ਸਾਡੇ ਨਾਲ ਤਾਂ ਕੋਈ ਗੱਲ ਨਹੀਂ ਹੋਈ, ਨਾ ਉਹਨੇ ਕਿਹਾ ਮੈਂ ਜਾਣਾ।
ਤੁਹਾਨੂੰ ਲੱਗਦਾ ਜਾਣਾ ਚਾਹੀਦਾ ਉਹਨਾਂ ਨੂੰ?
ਕਰ ਮੈਂ ਤਾਂ ਕਹਿੰਦਾ ਕੋਈ ਵੀ ਜਾ ਜਾਣਾ ਸਭ ਨੂੰ ਚਾਹੀਦਾ, ਇਹ ਤਾਂ ਟਾਈਮ ਦੇਖਣਾ ਪੈਂਦਾ ਕਿ ਮਜਬੂਰੀਆਂ ਹੋ ਜਾਂਦੀਆਂ।
ਤੁਹਾਨੂੰ ਲੱਗਦਾ ਗਾ ਕਿ ਜਿਹੜਾ ਇਹ ਪ੍ਰਵਾਸੀ ਵੋਟ ਬੈਂਕ ਹੈਗਾ ਜਾਂ ਪ੍ਰਵਾਸੀ ਇਹ ਸਾਰਾ ਸੋਸ਼ਲ ਮੀਡੀਆ ਦੇ ਉੱਤੇ ਲੋਕ ਕਰਦੇ ਨੇ, ਇਹਦਾ ਅਸਰ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ 'ਤੇ ਪਵੇਗਾ?
ਨਹੀਂ, ਇਹ 'ਚ ਇਹ ਗੱਲ ਨਹੀਂ ਵੀ ਜਿਹੜਾ ਪ੍ਰਵਾਸੀ ਬੈਗ ਤੁਹਾਡੇ ਪਹਿਲਾਂ ਪਹਿਲਾਂ ਸਿਮਰਨਜੀਤ ਮਾਨ ਦੀ ਡਟ ਕੇ ਮਦਦ ਕੀਤੀ, ਉਹਦਾ ਖਹਿੜਾ ਛੱਡਤਾ ਉਹਨਾਂ ਨੇ। ਫਿਰ ਮਨਪ੍ਰੀਤ ਦੀ ਮਦਦ ਕੀਤੀ, ਉਹਦਾ ਖਹਿੜਾ ਛੱਡਤਾ। ਹੁਣ ਝਾੜੂ ਵਾਲਿਆਂ ਦੀ ਕੀਤੀ ਸ਼ੇਰਗਿੱਲ ਪਾਰਲੀਮੈਂਟ ਦੀ ਇਲੈਕਸ਼ਨ, ਹੁਣ ਝਾੜੂ ਵਾਲਿਆਂ 'ਤੇ ਨਾਰਾਜ਼ ਆ ਉਹ। ਇਸ ਲਈ ਜਿਹੜੇ ਸਾਡੇ ਨਾਲ ਅਕਾਲੀ ਦਲ ਦੇ ਬੰਦੇ ਉੱਥੇ ਉਹ ਸਾਡੇ ਨਾਲ ਹੀ ਖੜ੍ਹੇ ਰਹਿਣੇ ਆ।
ਤੁਹਾਨੂੰ ਲੱਗਦਾ ਗਾ ਕਿ ਜੋ ਤੁਹਾਡਾ ਵਿਰੋਧ ਹੋਇਆ ਇਹਦੇ ਪਿੱਛੇ ਕੋਈ ਇੰਟਰਨਲ ਪੋਲਿਟਿਕਸ ਵੀ ਸੀ ਵਿਦਇਨ ਪਾਰਟੀ?
ਮੈਂ ਕਹਿੰਦਾ ਮੈਂ ਤਾਂ ਵਿਰੋਧ ਸਮਝਦਾ ਹੀ ਨਹੀਂ।
ਕੁਝ ਲੋਕ ਚਾਹੁੰਦੇ ਨੇ
ਮੈਂ ਹੈਰਾਨ ਆ ਜੇ ਪੰਜ ਸੌ ਬੰਦਾ ਸਾਡੇ ਹੱਕ 'ਚ ਖੜ੍ਹਾ, ਦਸ ਬੰਦੇ ਉੱਥੇ ਨਾਅਰੇ ਲਾਉਂਦੇ ਵਿਰੋਧ ਹੋ ਗਿਆ, ਉਹ ਤਾਂ ਇੱਥੇ ਵੀ ਕਰੀ ਜਾਂਦੇ ਆ। ਫਿਰ ਤਾਂ ਆਪਾਂ ਕਹਿੰਦੇ ਪੰਜਾਬ 'ਚ ਵਿਰੋਧ ਆ ਤੁਹਾਡਾ, ਕਹਿ ਕਹਿ ਸਕਦੇ ਆਪਾਂ ਡੈਮੋਕ੍ਰੇਸੀ ਆਪਾਂ ਰੋਕ ਨਹੀਂ ਸਕਦੇ।
ਕਿਤੇ ਇਹ ਤਾਂ ਕਾਰਨ ਨਹੀਂ ਕੁਝ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਮੋਗਾ ਬੱਸ ਕਾਂਡ ਹੁੰਦਾ ਗਾ, ਰੋਪੜ 'ਚ ਔਰਬਿਟ ਬੱਸ ਕਾਂਡ ਹੁੰਦਾ, ਇਹਦੇ 'ਤੇ ਇੱਕ ਰਿਐਕਸ਼ਨ ਕਾਫੀ ਜ਼ਿਆਦਾ ਆਇਆ ਲੋਕਾਂ ਦਾ ਪੰਜਾਬ ਦੇ ਅੰਦਰ ਵੀ ਅਕਾਲੀ ਦਲ ਦੇ ਖਿਲਾਫ। ਕਿਤੇ ਇਹ ਤਾਂ ਨਹੀਂ ਗਾ ਕਿ ਲੰਬੇ ਸਮੇਂ ਤੋਂ ਕਿਉਂਕਿ ਤੁਸੀਂ ਰਾਜ 'ਚ ਹੋਗੇ, ਲੋਕਾਂ ਦਾ ਇੱਕ ਐਂਟੀ ਸਟੈਬਲਿਸ਼ਮੈਂਟ ਫਿਰ ਉਹ ਬਣ ਜਾਂਦਾ ਗਾ, ਇਸ ਕਰਕੇ ਇੱਥੇ ਤੇ ਉੱਥੇ ਦੋਵਾਂ ਥਾਂ 'ਤੇ ਵਿਰੋਧ ਹੋ ਰਿਹਾ?
ਇੱਕ ਮੈਂ ਦੇਖਿਆ, ਮੀਡੀਏ ਨੂੰ ਅਪੀਲ ਕਰਨੀ ਚਾਹੁੰਦਾ, ਕਿਸੇ ਹੋਰ ਬਗੈਰ ਪੋਲੀਟੀਕਲ ਬੰਦੇ ਦੇ ਬੱਸ ਥੱਲੇ ਭਾਵੇਂ ਦਸ ਬੰਦੇ ਆ ਕੇ ਮਰ ਜਾਣ ਨਾ, ਉਹਦੀ ਖਬਰ ਕੋਈ ਨਹੀਂ ਲਾਉਂਦਾ।
ਪਰ ਜੇ ਕਿਸੇ ਪੋਲੀਟੀਕਲ ਬੰਦੇ ਦੀ ਬੱਸ ਹੈਗੀ ਆ, ਉਹਦੇ ਥੱਲੇ ਕਿਸੇ ਦਾ ਗਿੱਟਾ ਵੀ ਟੁੱਟ ਜੇ, ਉਹ ਦਸ ਦਿਨ ਟੀ ਵੀ ਬੋਲੀ ਜਾਂਦਾ।
ਪਿਛਲੇ ਦਿਨਾਂ 'ਚ ਦੇਖਣ 'ਚ ਆਇਆ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਅੰਮ੍ਰਿਤਸਰ ਦੇ ਅੰਦਰ ਇੱਕ ਫੰਕਸ਼ਨ ਹੋਇਆ, ਅਰੁਣ ਜੇਟਲੀ ਆਏ ਸੀ, ਮਜੀਠੀਆ ਦੇ ਉੱਤੇ ਚੁਟਕੀ ਲਈ ਕਿ ਪਾਵਰ ਦਾ ਸੈਂਟਰ ਜਾਂ ਜਿਹੜੀ ਪਾਵਰ ਆ ਉਹ ਸਾਰੀ ਮਜੀਠੀਆ ਪਰਿਵਾਰ ਚਲੀ ਗਈ। ਉਸ ਤੋਂ ਪਹਿਲਾਂ ਵੀ ਇੱਕ ਦਿਨ ਉਹਨਾਂ ਨੇ ਕਮੈਂਟ ਕੀਤਾ ਸੀ। ਇਸ ਤਰ੍ਹਾਂ ਕਿਉਂ ਹੋ ਰਿਹਾ ਅਕਾਲੀ ਦਲ ਦੇ ਅੰਦਰ? ਮੁੱਖ ਮੰਤਰੀ ਇਹੋ ਜਿਹੇ ਬਿਆਨ ਕਿਉਂ ਦਿੰਦੇ ਨੇ?
ਉਹ ਤਾਂ ਮੁੱਖ ਮੰਤਰੀ ਦੱਸ ਸਕਦੇ ਆ, ਉਹਨਾਂ ਨੂੰ ਉਹਨਾਂ ਦਾ ਮਜ਼ਾਕੀਆ ਸੁਭਾਅ ਕਿ ਮਜ਼ਾਕੀਏ 'ਚ ਕਹੂ ਲਾ ਕੇ ਤਾਂ ਨਹੀਂ ਕਹੀ ਹੁਣ। ਸਾਨੂੰ ਪਤਾ ਮੁੱਖ ਮੰਤਰੀ ਹਾਸੇ ਗੱਲਾਂ ਹਾਸੇ ਭਾਣੇ 'ਚ ਕਿਉਂ ਗੱਲਾਂ ਕਰ ਜਾਂਦੇ ਆ।
ਕੀ ਲੱਗਦਾ ਗਾ ਹੁਣ ਅਗਲੀ ਵਾਰ ਵੀ ਤੁਸੀਂ ਜਾਓਗੇ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੋਂ ਪਹਿਲਾਂ ਵਿਦੇਸ਼ਾਂ ਜਾ ਕੇ ਪ੍ਰਚਾਰ ਕਰੋਗੇ, ਤੁਹਾਡੀ ਸਾਰੀ ਲੀਡਰਸ਼ਿਪ ਵੀ ਜਾਊਗੀ?
ਮੈਂ ਤਾਂ ਜਿਵੇਂ ਮੰਗ ਦੇ ਅਨੁਸਾਰ ਜਿਵੇਂ ਬਾਹਰਲੇ NRI ਕਹਿਣਗੇ ਮੈਂ ਜਾਂ ਲਾਜ਼ਮੀ ਜਾਊਂਗਾ, ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ।
ਤੁਸੀਂ ਜਿਹੜਾ ਪੂਰਾ ਦੌਰਾ ਕਰਕੇ ਆਏ, ਉਹ ਤੋਂ ਬਾਅਦ ਕੋਈ ਰਿਪੋਰਟ ਦਿੱਤੀ ਆ ਕੇ ਕਿ ਜੋ ਕੁਝ ਉੱਥੇ ਹੋਇਆ, ਜੋ ਅਖਬਾਰਾਂ ਛਪਿਆ ਉਹ ਗਲਤ ਸੀ ਜਾਂ ਝੂਠ ਸੀ ਜਾਂ ਸੱਚ ਸੀ, ਜੋ ਵੀ ਸੀਗਾ, ਤੁਸੀਂ ਕੋਈ ਰਿਪੋਰਟ, ਕੋਈ ਡਿਸਕਸ਼ਨ ਤੁਹਾਡੀ ਡਿਪਟੀ ਸੀਐਮ ਸੀਐਮ ਨਾਲ ਹੋਈ?
ਨਹੀਂ, ਅਜੇ ਤੱਕ ਸਾਡੀ ਕੋਈ ਡਿਸਕਸ਼ਨ ਨਹੀਂ ਹੋਈ। ਮੈਂ ਤਾਂ ਪ੍ਰੈਸ 'ਚ ਵੀ ਅੱਜ ਤੁਹਾਡੇ ਨਾਲ ਪਹਿਲੀ ਗੱਲ ਕਰਨ ਲੱਗਿਆ। ਅੱਜ ਦੂਸਰੀ ਮੀਡੀਆ ਵਾਲੀ ਵੀ ਆਈ ਸੀ, ਉਹਨਾਂ ਨੇ ਵੀ ਅੱਜ ਹੀ ਗੱਲ ਕੀਤੀ ਆ ਵੀ ਜਿਹੜਾ ਹਿੰਦੁਸਤਾਨ ਦਾ ਮੀਡੀਆ, ਮੈਂ ਉਹਦੀ ਮੇਰੀ ਰਿਕੁਐਸਟ ਆ ਉਹ ਤੁਹਾਡੀ ਸੱਚਾਈ ਨੂੰ ਛਾਪੇ, ਇਹ ਨਾ ਵੀ ਜਿਹੜੇ ਉੱਥੇ ਫੇਸਬੁੱਕ ਤੋਂ ਪਾਤਾ ਕਿਸੇ ਨੇ ਜਾਂ ਉਹਦਾ ਜਿਹੜਾ ਸਾਡਾ ਵਿਰੋਧੀ ਆ ਉਹਨੇ ਸਾਡੇ ਦੇਸ਼ ਦੇ ਖਿਲਾਫ ਵੀ ਗੱਲਾਂ ਲਿਖਤੀਆਂ ਸੀ, ਉਹੀ ਛਾਪੀ ਜਾਈਏ।
ਜਦੋਂ ਤੁਸੀਂ ਉੱਥੇ ਸੀਗੇ, ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀਗਾ, ਗਲਤ ਛਪ ਰਿਹਾ ਸੀ ਤੁਹਾਡੇ ਮੁਤਾਬਕ, ਉਦੋਂ ਤੁਸੀਂ ਡਿਪਟੀ ਸੀਐਮ ਸੀਐਮ ਨਾਲ ਗੱਲਬਾਤ ਕੀਤੀ ਜਾਂ ਇੱਥੇ ਅਕਾਲੀ ਦਲ ਦੇ ਕਿਸੇ ਹੋਰ ਲੀਡਰ ਨਾਲ ਗੱਲਬਾਤ ਕੀਤੀ ਹੋਵੇ ਕਿ ਸਾਡਾ ਵੀ ਪੱਖ ਮੀਡੀਆ 'ਚ ਦਿਓ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਦਿਨਾਂ 'ਚ ਕੋਈ ਪ੍ਰੈਸ ਨੋਟ ਨਹੀਂ ਆਇਆ?
ਵੇਖੋ, ਮੈਂ ਕੋਸ਼ਿਸ਼ ਕੀਤੀ, ਮੇਰੇ ਬੇਟੇ ਨੇ ਵੀ ਕੀਤੀ, ਇੱਥੇ ਸੀਗਾ, ਪਰ ਡਿਪਟੀ ਸੀ ਐਮ ਦਿੱਲੀ ਕਰਕੇ ਉਹਦੇ ਸੱਤ ਵਜੇ ਤੋਂ ਦਸ ਵਜੇ ਤੱਕ ਇਹ ਟਰਾਈ ਕਰਦੇ ਰਹੇ, ਨਹੀਂ ਮਿਲ ਸਕਿਆ ਉਹਨਾਂ ਨੂੰ। ਅਸੀਂ ਚਾਹੁੰਦੇ ਸੀ ਪ੍ਰਧਾਨ ਆਪਦੇ ਵੱਲੋਂ ਸਟੇਟਮੈਂਟ ਦੇਵੇ ਅਤੇ ਅਸੀਂ ਉਹਦੇ ਫੇਸਬੁੱਕ 'ਤੇ ਵੀ ਸਾਰਾ ਪਾਤਾ ਵੀ ਸਾਡਾ ਜਿਹੜਾ ਜਲਸਾ ਹੈ ਵਧੀਆ ਹੋਇਆ, ਪਰ ਉਹਨੂੰ ਵਿਗਾੜ ਕੇ ਦੱਸਿਆ ਜਾ ਰਿਹਾ।
ਤੁਹਾਨੂੰ ਲੱਗਦਾ ਹੈਗਾ ਕਿ ਹੁਣ ਦੁਬਾਰਾ ਪ੍ਰਵਾਸੀ ਪੰਜਾਬੀਆਂ ਦੇ ਨਾਲ ਜਿਹੜਾ ਰਾਬਤਾ ਤੁਹਾਡਾ ਕਾਇਮ ਰਹੂਗਾ ਔਰ ਤੁਹਾਡੇ ਨਾਲ ਖੜ੍ਹੇ ਹੋਣਗੇ ਉਹ?
ਸਾਡਾ ਤਾਂ ਉਵੇਂ ਹੈ ਜੀ, ਮੈਨੂੰ ਤਾਂ ਅੱਜ ਵੀਹ ਫੋਨ ਆਏ NRI ਦੇ, ਆਪੋ ਇੰਨੀ ਛੋਟੀ ਛੋਟੀ ਮੁਸ਼ਕਲਾਂ ਮੇਰੇ ਨਾਲ ਸਾਂਝੀ ਕਰਦੇ ਹੋ।
ਤੁਸੀਂ ਸਰਜੀਤ ਸਿੰਘ ਬਰਨਾਲਾ ਦੇ ਬੜੇ ਕਲੋਜ਼ ਰਹੇ ਹੋ, ਰਾਜੀਵ ਲੌਂਗੋਵਾਲ ਸਮਝੌਤੇ ਤੋਂ ਬਾਅਦ ਕਾਫੀ ਚਰਚਾ ਦੇ ਅੰਦਰ ਉਹ ਰਹੇ। ਕਿਤੇ ਇਹ ਕਾਰਨ ਤਾਂ ਨਹੀਂ ਬਹੁਤ ਸਾਰੇ ਕਿ ਤੁਹਾਨੂੰ ਸਪੈਸ਼ਲੀ ਜਿਹੜਾ ਇਸ ਮਸਲੇ ਦੇ ਅੰਦਰ ਚਾਹੇ ਕੁਝ ਲੋਕ ਨੇ ਉਹ ਜਿਹੜੇ ਵੀ ਟਾਰਗੇਟ ਕਰ ਰਹੇ ਨੇ, ਇਸ ਕਰਕੇ ਟਾਰਗੇਟ ਕਰ ਰਹੇ ਨੇ ਕਿਉਂਕਿ ਉਹ ਖਾਲਿਸਤਾਨ ਜਿੰਦਾਬਾਦ ਦਾ ਨਾਅਰਾ ਵੀ ਲਾਉਂਦੇ ਨੇ, ਉਹ ਤਮਾਮ ਉਹ ਮੰਗਾਂ ਨੂੰ ਉਠਾਉਂਦੇ ਨੇ, ਇਸ ਕਰਕੇ ਤੁਹਾਨੂੰ ਟਾਰਗੇਟ ਕੀਤਾ ਗਿਆ?
ਰੱਤੀ ਭਰ ਨਹੀਂ, ਸਭ ਨੂੰ ਪਤਾ ਵੀ ਮੈਂ ਟਕਸਾਲੀ ਅਕਾਲੀ ਹੈਗਾ ਔਰ ਰਹੂੰਗਾ। ਮੈਂ ਤਾਂ ਉਦੋਂ ਵੀ ਅਕਾਲੀ ਸੀ, ਅੱਜ ਵੀ ਅਕਾਲੀ ਹਾਂ, ਪਹਿਲਾਂ ਵੀ ਅਕਾਲੀ ਸੀ, ਉਦੋਂ ਬਰਨਾਲਾ ਵੀ ਅਕਾਲੀ ਸੀ, ਤੱਕੜੀ ਸੀ ਉਹਦੇ ਕੋਲ।
ਉਦੋਂ ਤਾਂ ਅਕਾਲੀ ਪੰਜਾਬੀ ਪਾਰਟੀ ਨਹੀਂ ਹੁੰਦਾ ਸੀ, ਉਦੋਂ ਬਾਅਦ ਅਕਾਲੀ ਦਲ ਪੰਜਾਬੀ ਦੇ ਏਜੰਡੇ ਦੇ ਉੱਤੇ ਆਇਆ।
ਕੋਈ ਪੰਜਾਬੀ ਪਾਰਟੀ ਨਹੀਂ, ਕਿੱਥੇ ਲਿ ਕਿਹੜੇ ਰਿਕਾਰਡ 'ਚ ਲਿਖਿਆ ਪੰਜਾਬੀ ਪਾਰਟੀ ਹੈ?
ਕਿਤੇ
ਸ਼੍ਰੋਮਣੀ ਅਕਾਲੀ ਦਲ ਆ। ਸ਼੍ਰੋਮਣੀ ਅਕਾਲੀ ਦਲ ਸ਼ਬਦ ਲਿਖਾਂਗੇ ਤਾਂ ਸਾਡੇ ਕਾਗਜ਼ ਠੀਕ ਰਹਿਣੇ ਆ, ਜੇ ਇਹਦੇ 'ਚ ਬਾਦਲ ਸ਼ਬਦ ਵੀ ਲਿਖਦੀ ਤਾਂ ਵੀ ਸਾਡੇ ਕਾਗਜ਼ ਰਿਜੈਕਟ ਹੋ ਸਕਦੇ ਆ। ਇਹ ਤੁਸੀਂ ਮੀਡੀਆ ਵਾਲੇ ਲਿਖਦੇ ਸ਼੍ਰੋਮਣੀ ਅਕਾਲੀ ਦਲ ਬਾਦਲ, ਸਾਡਾ ਤਾਂ ਸ਼੍ਰੋਮਣੀ ਅਕਾਲੀ ਦਲ ਆ।
ਤੇ ਜਦੋਂ ਸੈਕੂਲਰ ਪਾਰਟੀ ਵਾਲਾ ਕੇਸ ਆ ਜਿਹੜਾ ਉਹ ਹਾਈ ਕੋਰਟ 'ਚ ਵੀ ਚੱਲ ਰਿਹਾ ਹੈਗਾ, ਮੈਂ ਤਾਂ ਕਹਿ ਰਿਹਾ ਕਿ ਇਹ ਸਾਰੀਆਂ ਚੀਜ਼ਾਂ ਦਾ ਕਿਤੇ ਨਾ ਕਿਤੇ ਜੁੜ ਕੇ ਕੋਈ ਇਸ ਤਰ੍ਹਾਂ ਦਾ ਅਸਰ ਤਾਂ ਨਹੀਂ ਕਿ ਜਿਹੜੇ ਇਹ ਥੋੜ੍ਹੇ ਜਿਹੇ ਵਿਰੋਧੀ ਨੇ, ਜਿਹਨਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਬਹੁਤ ਥੋੜ੍ਹੇ ਉੱਥੇ ਵਿਰੋਧੀ ਸੀ, ਇਸ ਏਜੰਡੇ ਦੇ ਉੱਤੇ ਆ ਰਹੇ ਨੇ ਕਿ ਤੁਸੀਂ ਉਹ ਸਾਰਾ ਜਿਹੜੀਆਂ ਚੀਜ਼ਾਂ ਨੇ ਜਿਹਦਾ ਮੈਂ ਜ਼ਿਕਰ ਕਰ ਰਿਹਾ ਸੀਗਾ ਕਿ ਇੱਕ ਟਾਈਮ ਬਾਦਲ ਸਾਹਿਬ ਨੇ ਬੁਤਰਸ ਘਾਲੀ ਨੂੰ ਮੰਗ ਪੱਤਰ ਦਿੱਤਾ ਸੀਗਾ ਸੋਵਰਨ ਸਟੇਟ ਪੰਜਾਬ ਦਾ, ਸਿੱਖ ਸੋਵਰਨ ਸਟੇਟ ਦਾ, ਉਹ ਸਾਰੀਆਂ ਚੀਜ਼ਾਂ ਤੋਂ ਜਦੋਂ ਬੈਕ ਟਰੈਕ ਹੋਏ ਹੋ ਤਾਂ ਤਾਂ ਨਹੀਂ ਉਹ ਸਾਰੀਆਂ ਚੀਜ਼ਾਂ ਹੋ ਰਹੀਆਂ?
ਕੋਈ ਗੱਲ ਨਹੀਂ, ਅਸੀਂ ਅਨੰਦਪੁਰ ਸਾਹਿਬ ਦੇ ਮਤੇ ਅੱਜ ਵੀ ਖੜ੍ਹੇ ਹਾਂ, ਉਦੋਂ ਵੀ ਖੜ੍ਹੇ ਸੀ ਵੀ ਚਾਰ ਜਾਂ ਪੰਜ ਮਹਿਕਮੇ ਸੈਂਟਰ ਕੋਲੇ ਹੋਣੇ ਚਾਹੀਦੇ, ਬਾਕੀ ਸਾਰੇ ਸਟੇਟਾਂ ਨੂੰ ਅਧਿਕਾਰ ਹੋਣੇ ਚਾਹੀਦੇ ਆ। ਅੱਜ ਸਾਰੀਆਂ ਸਟੇਟਾਂ ਮਹਿਸੂਸ ਕਰ ਰਹੀਆਂ। ਅੱਜ ਤੁਹਾਡੇ ਸਾਹਮਣੇ ਸਾਰੇ ਫਾਈਨੈਂਸ ਮਿਨਿਸਟਰ ਨੇ ਇਕੱਠੇ ਹੋ ਕੇ ਨਹੀਂ ਕਿਹਾ ਜਿਹੜੇ ਪੰਜਾਹ ਪਰਸੈਂਟ ਫੰਡ ਤੁਸੀਂ ਸਾਨੂੰ ਦਿੰ ਇਕੱਠੇ ਕਰਕੇ ਅਸੀਂ ਤੁਹਾਨੂੰ ਦਿੰਦੇ ਹਾਂ, ਤੁਹਾਨੂੰ ਪੰਜਾਹ ਪਰਸੈਂਟ ਦਿਓ ਜਾਂ ਸੌ ਰੁਪਈਆ ਤੁਹਾਡੇ ਕੋਲ ਭੇਜਦੇ ਹਾਂ ਸੈਂਟਰ 'ਚ। ਭਾਵੇਂ ਬ ਮੈਂ ਜੈਤਲੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਬੱਤੀ ਪਰਸੈਂਟ ਕਰਤੇ ਆ, ਔਰ ਤੁਹਾਡੇ ਸਾਹਮਣੇ ਪਹਿਲਾਂ ਤਾਂ ਆ ਬਿਆਲੀ ਪਰਸੈਂਟ ਕਰਤੇ, ਜਿਹੜਾ ਪਹਿਲਾਂ ਬੱਤੀ ਸੀਗੇ ਉਹਨਾਂ ਦਸ ਪਰਸੈਂਟ ਵਧਾਈ ਆ। ਇਸ ਲਈ ਮੇਰਾ ਕਹਿਣ ਤੋਂ ਭਾਵ ਹੈ ਉਹ ਇਹਨਾਂ ਨੇ ਕੀਤਾ, ਹੌਲੀ ਹੌਲੀ ਆਸ ਆ ਵੀ ਅਸੀਂ ਫਿਰ ਮੰਗ ਆਪਦੀ ਜਾਰੀ ਰੱਖਾਂਗੇ ਵੀ ਸਾਨੂੰ ਪੰਜਾਹ ਪਰਸੈਂਟ ਫਾਈਨੈਂਸ ਮਿਲਣਾ ਚਾਹੀਦਾ ਜਿਹੜਾ ਅਸੀਂ ਇੱਥੋਂ ਕਲੈਕਟ ਕਰਕੇ ਦਿੰਦੇ ਹਾਂ।
ਅੱਜ ਵੀ ਤੁਸੀਂ ਉਸ ਅਨੰਦਪੁਰ ਮਤੇ ਦੇ ਨਾਲ ਖੜ੍ਹੇ ਹੋ, ਤੁਸੀਂ ਕਹਿ ਰਹੇ ਹੋ, ਤਾਂ ਉਦੋਂ ਵਾਲੇ ਦੌਰ ਤੇ ਹੁਣ ਵਾਲੇ ਦੌਰ 'ਚ ਫਰਕ ਕੀ ਹੋ ਗਿਆ ਕਿ ਇਸ ਤਰ੍ਹਾਂ ਦੇ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ?
ਰਤੀ ਪਰ ਫਰਕ ਨਹੀਂ, ਕਈ ਨੂੰ ਤਾਂ ਅਨੰਦਪੁਰ ਸਾਹਿਬ ਦੇ ਮਤੇ ਦਾ ਨਹੀਂ ਪਤਾ, ਜਾਣ ਕੇ ਪ੍ਰਚਾਰ ਕਰਦੇ। ਤਾਮਿਲਨਾਡੂ ਵਾਲੇ ਇਹਨੂੰ ਹੋਰ ਖਾ ਹੋਰ ਕੁਛ ਹੀ ਕਹਿੰਦੇ ਜੀ ਅਨੰਦਪੁਰੀ ਮਤੇ ਨੂੰ। ਇਸ ਲਈ ਮੇਰਾ ਕਹਿ ਕਹਿੰਦਾ ਅਨੰਦਪੁਰ ਸਾਹਿਬ ਦਾ ਜਿਹੜਾ ਮਤਾ ਉਹ ਮੈਂ ਕਹਿੰਦਾ ਸਾਰੇ
ਜਿਹੜੇ ਇਹ ਲੋਕ ਨੇ ਇਹਨਾਂ ਨੂੰ ਸਮਝ ਨਹੀਂ ਆ ਰਿਹਾ, ਜਿਨ੍ਹਾਂ ਨੇ ਤੁਹਾਡਾ ਵਿਰੋਧ ਕੀਤਾ ਇਹਨਾਂ ਨੂੰ ਬਿਲਕੁਲ ਸਮਝ ਨਹੀਂ ਆਉਂਦਾ ਇਹ।
ਉਹ ਤਾਂ ਜਾਣ ਕੇ ਵਿਰੋਧ ਕਰਦੇ ਆ। ਉਹਨਾਂ ਤਾਂ ਭਾਵੇਂ ਅਸੀਂ ਸੋਨੇ ਦੇ ਬਣ ਜਾਈਏ ਤਾਂ ਵੀ ਉਹਨਾਂ ਨੇ ਵਿਰੋਧ ਕਰਨਾ। ਉਹਨਾਂ ਨੂੰ ਕੁਛ ਵੀ ਸਹੂਲਤਾਂ ਦੇ ਦਈਏ ਤਾਂ ਵੀ ਉਹਨਾਂ ਨੇ ਵਿਰੋਧ ਕਰਨਾ।